ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਹ ਤੁਸੀਂ ਦੇਖਿਆ ਹੋਣਾ ਰਾਹੁਲ ਗਾਂਧੀ ਜਿਹੜਾ ਕਿ ਪਾਰਲੀਮੈਂਟ ਦੇ ਵਿੱਚ ਮੋਦੀ ਦੇ ਸਾਹਮਣੇ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਪੂਰੇ ਮਤਲਬ ਜਿਹੜਾ ਕਿ ਹੈਗਾ ਆਪਦੇ ਬਿਆਨਬਾਜ਼ੀ ਉਹਨੇ ਖੁੱਲ੍ਹ ਕੇ ਕੀਤੀ ਹੈ। ਇਹ ਮੈਂ ਅੱਜ ਇਹ ਗੱਲਾਂ ਕਿਉਂ ਕਹਿ ਰਿਹਾ? ਤੁਸੀਂ ਸੋਚੋ, ਜੇਕਰ ਸਾਡੇ ਪੰਜਾਬ ਦੇ ਲੀਡਰ ਸਾਹਮਣੇ ਜਾ ਕੇ ਉੱਥੇ ਪਾਰਲੀਮੈਂਟ ਦੇ ਵਿੱਚ ਅੱਖਾਂ 'ਚ ਅੱਖਾਂ ਪਾ ਕੇ, ਚਾਹੇ ਉਹ ਸਪੀਕਰ ਹੈ, ਚਾਹੇ ਉਹ ਪ੍ਰਧਾਨ ਮੰਤਰੀ ਹੈ, ਚਾਹੇ ਉਹ ਕੋਈ ਵੀ ਹੈ, ਆਪਦੇ ਮੁੱਦੇ ਨਹੀਂ ਧਰ ਸਕਦੇ। ਇਹ ਤਾਂ ਜਾ ਕੇ ਯਾਰ ਕਮੇਡੀਆਂ ਕਰਨ ਲੱਗ ਜਾਂਦੇ ਨੇ ਜਾਂ ਫਿਰ ਸੌਂ ਜਾਂਦੇ ਨੇ। ਕੀ ਸਾਡੇ ਪੰਜਾਬ ਦੇ ਹੱਲ ਨਹੀਂ ਹੋ ਸਕਦੇ? ਕਿੰਨੇ ਮੁੱਦੇ ਨੇ ਪੰਜਾਬ ਦੇ, ਪਾਣੀਆਂ ਦਾ ਮੁੱਦਾ ਹੈ, ਹੋਰ ਬਥੇਰੀਆਂ ਗੱਲਾਂ ਨੇ। ਉਹ ਸਪੀਕਰ ਦੇ ਸਾਹਮਣੇ ਵੇਖ ਲਓ, ਰਾਹੁਲ ਗਾਂਧੀ ਪੂਰਾ ਹਿੱਕ ਠੋਕ ਕੇ, ਹਿੱਕ ਠੋਕ ਕੇ ਬੋਲਿਆ ਉੱਥੇ ਉਹ ਸਾਹਮਣੇ ਅੱਖਾਂ 'ਚ ਅੱਖਾਂ ਪਾ ਕੇ। ਉੱਥੇ ਹੀ ਅਮਿਤ ਸ਼ਾਹ ਸੀਗਾ, ਉੱਥੇ ਹੀ ਕੰਗਣਾ ਰਣੌਤ ਬੈਠੀ ਸੀ ਤੇ ਸਪੀਕਰ ਦੇ ਸਾਹਮਣੇ ਓਮ ਬਿਰਲਾ ਮੇਰਾ ਖਿਆਲ ਹੈ ਉਹਦਾ ਨਾਮ ਹੈ ਸਪੀਕਰ ਦਾ। ਤੁਸੀਂ ਸੋਚੋ ਯਾਰ ਵੀ ਇੱਕ ਬੰਦਾ ਸਾਹਮਣੇ ਜਾ ਕੇ, ਮੈਂ ਸਲਾਮ ਕਰਦਾ ਰਾਹੁਲ ਗਾਂਧੀ ਨੂੰ, ਉਸ ਬੰਦੇ ਨੂੰ ਕਰਦਾ, ਨਾ ਕਿ ਕੋਈ ਪਾਰਟੀਬਾਜ਼ੀ ਦੀ ਗੱਲ ਆਪਣੀ ਕੋਈ, ਕਿਉਂਕਿ ਇਨਸਾਨੀਅਤ, ਮਰਦਾਨਗੀ ਇੱਥੋਂ ਪਤਾ ਲੱਗਦੀ ਹੈ ਬੰਦੇ ਦੀ। ਹੁਣ ਮੈਂ ਪੰਜਾਬ ਦੇ ਲੀਡਰਾਂ ਨੂੰ ਕਹਿਣਾ ਵੀ ਤੁਸੀਂ ਵੀ ਦੇਖ ਲਓ, ਇਹ ਗੱਲ ਪਹੁੰਚਾਇਓ ਉਹਨਾਂ ਦੇ ਇੱਕ ਬਾਈ ਜਿਨ੍ਹਾਂ ਨੂੰ ਲੋੜ ਹੈ ਇਹਨਾਂ ਗੱਲਾਂ ਦੀ। ਜੇਕਰ ਖੁੱਲ੍ਹ ਕੇ ਇਹ ਬੋਲਣ ਪੰਜਾਬ ਦੇ ਲਈ ਕਿ ਸਾਡਾ ਪੰਜਾਬ ਅੱਗੇ ਨਹੀਂ ਆ ਸਕਦਾ, ਪਰ ਨਹੀਂ ਬੋਲਣਾ ਯਾਰ ਇਹਨਾਂ ਨੇ। ਇਹ ਤਾਂ ਜਾ ਕੇ ਜਾਂ ਤਾਂ ਇੱਕ ਦੂਜੇ ਨਾਲ ਲੜਨ ਲੱਗ ਜਾਂਦੇ ਜਾਂ ਗਾਲਾਂ ਕੱਢਣ ਲੱਗ ਜਾਂਦੇ ਇੱਕ ਦੂਜੇ ਨੂੰ ਜਾਂ ਸੌਂ ਜਾਂਦੇ ਨੇ। ਬਸ ਆਹ ਕੰਮ ਇਹਨਾਂ ਦੇ, ਟੁਚਕਲੇ, ਕਹਾਣੀਆਂ, ਕਮੇਡੀਆਂ। ਮੈਂ ਕਹਿਣਾ ਚਾਹੁੰਦਾ ਸਾਡੇ ਪੰਜਾਬ ਦੇ ਐਮਐਲਏ, ਐਮਪੀ ਜਿੰਨੇ ਜਿੱਤੇ ਹੋਏ ਨੇ, ਭਗਵੰਤ ਮਾਨ ਨੂੰ ਵੀ ਕਹਿੰਦੇ ਆ ਵੀ ਤੂੰ ਪੰਜਾਬ ਦਾ ਮੁੱਖ ਮੰਤਰੀ ਆ, ਸੋਚ ਦੇਖ ਲੈ। ਆ ਰਾਹੁਲ ਗਾਂਧੀ ਨੇ ਸ਼ਰੇਆਮ ਜਮਾਂ ਖੜ੍ਹ ਕੇ ਸਾਹਮਣੇ ਸਪੀਚ ਬੋਲੀ ਹੈ, ਮਰਦਾਂ ਵਾਲਾ ਕੰਮ ਕੀਤਾ ਪਾਰਲੀਮੈਂਟ ਦੇ ਵਿੱਚ ਨਰਿੰਦਰ ਮੋਦੀ ਦੇ ਸਾਹਮਣੇ, ਸਪੀਕਰ ਦੇ ਸਾਹਮਣੇ। ਪਰ ਜੇ ਤੁਸੀਂ ਵੀ ਐਸੇ ਲੋਟ ਸਾਡੇ ਪੰਜਾਬ ਦੇ ਲਈ ਬੋਲੋ ਕਿ ਪੰਜਾਬ ਖੁਸ਼ਹਾਲ ਨਹੀਂ ਹੋ ਸਕਦਾ, ਇਹ ਮੈਨੂੰ ਨਹੀਂ ਲੱਗਦਾ। ਸਾਡੇ ਪੰਜਾਬ ਨੂੰ ਤੁਸੀਂ ਬਹੁਤ ਥੱਲੇ ਲੈ ਗਏ ਹੋ। ਆ ਬਾਹਰਲਿਆਂ ਤੋਂ ਸਿੱਖ ਲਓ। ਆਹ ਰਾਹੁਲ ਗਾਂਧੀ ਹੈ, ਇਹ ਮੰਨ ਕੇ ਚੱਲੋ ਵੀ ਇਸ ਬੰਦੇ ਨੇ ਬੇਧੜਕ ਹੋ ਕੇ ਸਪੀਚ ਦਿੱਤੀ ਹੈ।
ਨਾ ਕਿ ਕਿਸੇ ਡਰ ਤੋਂ। ਬੜਾ ਖੁੱਲ੍ਹ ਕੇ ਬੋਲਿਆ ਬੰਦਾ ਯਾਰ। ਆਹ ਸ਼ਰਮ ਵਾਲੀ ਗੱਲ ਆ ਸਾਡੇ ਪੰਜਾਬ ਦੇ ਲੀਡਰਾਂ ਦੀ, ਜਿਹੜਾ ਕਿ ਉੱਥੇ ਜਾ ਕੇ ਸੌਂ ਜਾਂਦੇ ਨੇ। ਠੰਡੇ ਏਸੀ ਲੱਗੇ ਹੁੰਦੇ, ਆਰਾਮ ਨਾਲ ਜਾ ਕੇ ਘਰੋਂ ਸੌਂ ਜਾਂਦੇ ਆ ਉੱਥੇ, ਤੇ ਜਾਂ ਫਿਰ ਇੱਕ ਦੂਜੇ ਨਾਲ ਐਂ ਉਂਗਲਾਂ ਕਰ ਕਰਕੇ ਐਂ ਲੜਦੇ ਨੇ। ਦੱਸੋ ਹੁਣ ਕੀ ਯਾਰ ਇਹਨਾਂ ਦਾ ਹੱਲ ਆ ਬਾਈ? ਪੰਜਾਬ ਦੇ ਲੀਡਰੋ, ਸਮਝੋ, ਨਹੀਂ ਪਤਾ ਤਾਂ ਯਾਰ ਇਹਨਾਂ ਤੋਂ ਸਿੱਖ ਲਓ। ਆ ਵੇਖ ਲਓ ਕਿਵੇਂ ਧੜਾ ਧੜ ਦਿੰਦਾ ਸੀ ਨਾ ਜਵਾਬ। ਅੱਜ ਵਾਇਰਲ ਨੇ ਬੰਦਾ, ਤਸਵੀਰਾਂ ਦੇਖੋ ਕਿੰਨੀਆਂ ਵੀਡੀਓ ਚੱਲ ਰਹੀਆਂ ਨੇ ਨੈੱਟ ਤੇ ਕੀ, ਹੋਰ ਕੀ ਆ, ਟੈਲੀਵਿਜ਼ਨਾਂ ਤੇ ਕੀ, ਸਾਰੇ ਪਾਸੇ ਰਾਹੁਲ ਗਾਂਧੀ ਦਾ ਨਾਮ ਚਮਕ ਗਿਆ ਯਾਰ। ਜੋ ਮਰਜ਼ੀ ਕਹਿਤਾ ਚਾਹੇ ਉਹਨੇ, ਲੇਕਿਨ ਉਹਨੇ ਗੜਕੇ ਨਾਲ ਪੂਰਾ ਹੁੱਬ ਕੇ ਪੂਰੇ ਸਾਹਮਣੇ ਬੋਲਿਆ ਬੰਦਾ ਯਾਰ। ਪੰਜਾਬ ਵਾਲਿਓ, ਮੈਂ ਤੁਹਾਨੂੰ ਵੀ ਕਹਿਣਾ ਬਾਈ, ਆਪਾਂ ਜਿਹੜੇ ਲੀਡਰਾਂ ਨੂੰ ਚੁਣਦੇ ਆ, ਆ ਵੇਖ ਲਓ ਯਾਰ, ਆਪਣੇ ਪੰਜਾਬ ਲਈ ਤਾਂ ਕੁਝ ਕਰਦੇ ਨਹੀਂ। ਇਹ ਆ ਰਾਹੁਲ ਗਾਂਧੀ ਤੋਂ ਹੀ ਸਿੱਖ ਲੈਣ ਯਾਰ ਬਾਈ। ਅੱਜ ਦੀ ਅਪੀਲ ਆਪਣੀ ਇਹੀ ਸੀ ਆ ਲੀਡਰਾਂ ਨੂੰ ਵੀ ਆ ਤੁਸੀਂ ਸਿੱਖ ਲਓ ਭਰਾਵੋ, ਆ ਸਾਹਮਣੇ ਜਾ ਕੇ ਜਿਵੇਂ ਉਹ ਬੋਲਦਾ ਨਾ ਰਾਹੁਲ ਗਾਂਧੀ, ਜਿਵੇਂ ਕਿ ਮੰਨ ਲਓ ਉੱਥੇ ਮੋਦੀ ਵੀ ਹੁੰਦਾ, ਉੱਥੇ ਸਪੀਕਰ ਵੀ ਹੁੰਦਾ, ਹੋਰ ਵੀ ਬਥੇਰੇ ਨੇਤੇ ਹੁੰਦੇ ਨੇ, ਤੇ ਬੰਦੇ ਦਾ ਜਿਗਰਾ ਚਾਹੀਦਾ ਯਾਰ। ਪਰ ਇਹਨਾਂ ਨੇ ਨਹੀਂ ਕਰਨਾ ਪੰਜਾਬ ਲਈ ਕੁਛ ਬਾਈ। ਪਰ ਕੋਈ ਗੱਲ ਨਹੀਂ, ਆਉਣ ਵਾਲੇ ਵੀਡੀਓ ਦੇ ਵਿੱਚ ਆਪਾਂ ਪੂਰੀ ਧਮਾਕੇਦਾਰ ਸਪੀਚ ਪਾਵਾਂਗੇ। ਤੇ ਜਿਹੜਾ ਭੈਣ ਭਰਾ ਕੋਈ ਨਵਾਂ ਚੈਨਲ ਤੇ ਆ, ਉਹ ਸਬਸਕ੍ਰਾਈਬ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਧੰਨਵਾਦ ਜੀ।